ਲਓ ਜੀ, ਵੀਡੀਓ ਨੂੰ ਨਾਲ ਦੇ ਨਾਲ ਹੀ ਸ਼ੇਅਰ ਕਰੀ ਚੱਲੋ। ਸਾਰੇ ਹੀ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਪੰਜਾਬੀਆਂ ਤੱਕ ਅੱਜ ਦੀ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੀਜਾ ਕਬੱਡੀ ਟੂਰਨਾਮੈਂਟ ਤੁਹਾਡੇ ਆਪਣੇ ਸ਼ਹਿਰ ਫਰੈਂਕਫਰਟ ਦੇ ਵਿੱਚ ਕਰਵਾਇਆ ਜਾ ਰਿਹਾ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਂਝਾ ਪੰਜਾਬ ਸਪੋਰਟਸ ਕਲੱਬ ਵੱਲੋਂ। ਇਸ ਟੂਰਨਾਮੈਂਟ ਦੇ ਵਿੱਚ ਯੂਰਪ ਭਰ ਤੋਂ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਇਸ ਟੂਰਨਾਮੈਂਟ ਵਿੱਚ ਜੇਤੂ ਟੀਮਾਂ ਨੂੰ, ਪਹਿਲੇ ਸਥਾਨ ਤੇ ਆਉਣ ਵਾਲੀ ਟੀਮ ਨੂੰ ਇਕੱਤੀ ਸੌ ਯੂਰੋ ਦਾ ਇਨਾਮ ਦਿੱਤਾ ਜਾਏਗਾ, ਦੂਜੇ ਸਥਾਨ ਤੇ ਆਉਣ ਵਾਲੀ ਟੀਮ ਨੂੰ ਪੱਚੀ ਸੌ ਯੂਰੋ ਦਾ ਇਨਾਮ ਦਿੱਤਾ ਜਾਏਗਾ। ਪਰ ਇਨਾਮ ਨਾਲੋਂ ਜ਼ਿਆਦਾ ਵਧੀਆ ਗੱਲ ਹੁੰਦੀ ਆ ਹਰ ਇੱਕ ਖਿਡਾਰੀ ਵਾਸਤੇ, ਹਰ ਇੱਕ ਆਰਟਿਸਟ ਵਾਸਤੇ ਹੌਸਲਾ ਅਫਜ਼ਾਈ, ਜਿਹੜੀ ਤੁਸੀਂ ਸਾਰਿਆਂ ਨੇ ਆ ਕੇ ਇੱਥੇ ਕਰਨੀ ਆ। ਤੁਸੀਂ ਸਾਰੇ ਭੈਣ ਭਰਾਵਾਂ ਨੇ ਹੁੰਮ ਹੁਮਾ ਕੇ ਇੱਥੇ ਪਹੁੰਚਣਾ ਆ। ਜਿਹੜੇ ਮੇਰੇ ਵੀਰ ਪੱਗਾਂ ਬੰਨ੍ਹਦੇ ਨੇ, ਸੋਹਣੇ ਸੋਹਣੀਆਂ ਪੱਗਾਂ ਬੰਨ੍ਹ ਕੇ, ਭੈਣਾਂ ਨੇ ਸੋਹਣੇ ਸੋਹਣੇ ਸੂਟ ਪਾ ਕੇ, ਬੱਚਿਆਂ ਨੇ ਰੰਗ ਬਰੰਗੇ ਕੱਪੜੇ ਪਾ ਕੇ ਤੁਸੀਂ ਸਾਰਿਆਂ ਨੇ ਇੱਥੇ ਪਹੁੰਚਣਾ ਆ, ਮੇਲੇ ਦਾ ਆਨੰਦ ਮਾਣਨਾ ਆ, ਰੌਣਕ ਦਾ ਹਿੱਸਾ ਬਣਨਾ ਆ, ਮੇਲੇ ਦੀ ਸ਼ਾਨ ਵਧਾਣੀ ਆ ਤੇ ਸਭ ਤੋਂ ਵੱਡੀ ਗੱਲ ਆ ਕੇ ਇੱਥੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨੀ ਆ। ਇਸ ਮੇਲੇ ਦੇ ਵਿੱਚ ਭੈਣਾਂ ਵਾਸਤੇ ਖਾਸ ਜਿਹੜਾ ਆ ਤੀਆਂ ਦਾ ਮੇਲਾ ਵੀ ਜਿਹੜਾ ਆਰਗੇਨਾਈਜ਼ ਕੀਤਾ ਗਿਆ ਭਾਜੀ ਹੋਰਾਂ ਵੱਲੋਂ। ਭੈਣਾਂ ਵੀ ਆਪਣਾ ਜਿਹੜਾ ਖੂਬ ਆਨੰਦ ਮਾਣ ਸਕਦੀਆਂ ਨੇ, ਇੰਜੋਏ ਕਰ ਸਕਦੀਆਂ ਨੇ। ਇਸ ਤੋਂ ਇਲਾਵਾ ਇਹ ਜਿਹੜਾ ਐਡਰੈਸ ਹੈਗਾ ਆ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਅਮ ਜਿਨ ਹਾਈਮਾ ਵੈਲਚਨ ਚਾਰ ਨੰਬਰ ਆ ਜੀ, ਸੱਠ ਚਾਰ ਸੌ ਇਕੱਤੀ ਫਰੈਂਕਫਰਟ ਦੇ ਵਿੱਚ। ਤੁਸੀਂ ਐਡਰੈਸ ਆਪਣਾ ਨੈਵੀਗੇਸ਼ਨ ਚ ਭਰ ਕੇ ਸਿੱਧੀਆਂ ਹੀ ਗੱਡੀਆਂ, ਇੱਥੇ ਸਾਹਮਣੇ ਪਾਰਕਿੰਗ ਹੈਗੀ ਆ, ਤੁਸੀਂ ਇੱਥੇ ਆ ਕੇ ਗੱਡੀ ਪਾਰਕ ਕਰਨੀ ਹੈ ਤੇ ਸਿੱਧਾ ਹੀ ਇਸ ਗਰਾਊਂਡ 'ਚ ਪਹੁੰਚ ਜਾਣਾ ਆ। ਇਸ ਟੂਰਨਾਮੈਂਟ ਬਾਰੇ ਵਧੇਰੇ ਜਾਣਕਾਰੀ ਵਾਸਤੇ ਇੱਕ ਨੰਬਰ ਵੀ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ ਹਾਂ। ਸੰਧੂ ਭਾਈ ਦਾ ਨੰਬਰ ਆ ਜ਼ੀਰੋ ਇੱਕ ਸੱਤ ਸੱਤ ਚਾਰ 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 ਸੱਤ ਸੱਤ ਦੋ ਪੰਜ। ਨੰਬਰ ਮੈਂ ਰਿਪੀਟ ਕਰ ਦਿੰਦਾ ਆ, ਜ਼ੀਰੋ ਇੱਕ ਸੱਤ ਸੱਤ ਚਾਰ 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 ਸੱਤ ਅੱਠ ਪੰਜ। ਤੇ ਇੱਕ ਨੰਬਰ ਮੈਂ ਤੁਹਾਡੇ ਨਾਲ ਹੋਰ ਸਾਂਝਾ ਕਰਨ ਜਾ ਰਿਹਾ, ਸੁਖਜਿੰਦਰ ਭਾਜੀ ਦਾ ਨੰਬਰ ਆ ਜ਼ੀਰੋ ਇੱਕ ਸੱਤ ਅੱਠ ਇਕਾਨਵੇਂ ਬੱਤੀ ਛੇ ਸੌ ਸੱਤਰ। ਮੈਂ ਨੰਬਰ ਰਿਪੀਟ ਕਰ ਰਿਹਾ, ਜ਼ੀਰੋ ਇੱਕ ਸੱਤ ਅੱਠ ਇਕਾਨਵੇਂ ਬੱਤੀ ਛੇ ਸੌ ਸੱਤਰ। ਠੀਕ ਹੈ ਜੀ, ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਭਾਜੀ ਹੁਣਾਂ ਕੋਲੋਂ ਜਾਣਕਾਰੀ ਹਾਸਲ ਕਰ ਸਕਦੇ ਹੋ। ਇੱਕ ਵਾਰ ਫੇਰ ਤੋਂ ਸਾਰੇ ਭੈਣ ਭਰਾਵਾਂ ਨੂੰ ਖੁੱਲਾ ਸੱਦਾ ਆ ਸਾਂਝਾ ਪੰਜਾਬ ਸਪੋਰਟਸ ਕਲੱਬ ਫਰੈਂਕਫਰਟ ਵੱਲੋਂ, ਤੇ ਸਾਰਿਆਂ ਵਾਸਤੇ ਖੁੱਲਾ ਸੱਦਾ ਆ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਆ। ਹੁਣ ਵੀਡੀਓ ਨੂੰ ਵੱਧ ਕੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਪਾਸੇ ਸਾਰੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ ਤੇ ਸਾਰੇ ਭੈਣ ਭਰਾ ਇੱਥੇ ਆ ਕੇ ਮੇਲੇ ਦਾ ਆਨੰਦ ਮਾਣ ਸਕਣ। ਆਪਾਂ ਮਿਲਦੇ ਹਾਂ ਜੇ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।